ਜਿਵੇਂ ਕਿ ਸੰਸਾਰ ਦੇ ਵਿੱਚ ਲੋਕੀ ਆਪਣਾ ਸਟੇਟਸ ਮੇਨਟੇਨ ਕਰਦੇ ਆ, ਇਸੇ ਤਰੀਕੇ ਨਾਲ ਪਰਮੇਸ਼ਰ ਦਾ ਵੀ ਇੱਕ ਸਟੇਟਸ ਹੈ, ਬਿਰਦ ਹੈ। ਉਹ ਸਟੇਟਸ ਕੀ ਹੈ ਪਰਮੇਸ਼ਰ ਦਾ, ਜਿਹੜਾ ਉਹ ਆਦਿ ਤੋਂ ਮੇਨਟੇਨ ਕਰਦਾ ਆ ਰਿਹਾ ਹੈ? ਉਹ ਹੈ ਪਤਿਤ ਨੂੰ ਪਾਵਨ ਕਰਨਾ। ਕੋਈ ਜੀਵ ਕਿੰਨਾ ਵੀ ਕਿਉਂ ਨਾ ਪਤਿਤ ਹੋਵੇ, ਜੇ ਇੱਕ ਵਾਰੀ ਉਸ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਚਲੇ ਜਾਂਦਾ ਹੈ ਤੇ ਪਰਮੇਸ਼ਰ ਉਸ ਨੂੰ ਬਖਸ਼ ਲੈਂਦਾ ਹੈ, ਪਤਿਤ ਤੋਂ ਪਾਵਨ ਕਰ ਦਿੰਦਾ ਹੈ। ਇਹੋ ਜਿਹੇ ਕਈ ਐਗਜ਼ਾਮਪਲ ਆਪਾਂ ਗੁਰਬਾਣੀ ਦੇ ਵਿੱਚ, ਹੋਰ ਵੇਦਾਂ ਦੇ ਵਿੱਚ ਵੀ ਪੜ੍ਹਦੇ ਸੁਣਦੇ ਆਏ ਹਾਂ। ਇੱਕ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ ਆ ਗੁਰਬਾਣੀ ਗੁਰੂ ਦੇ ਵਿੱਚੋਂ ਹੀ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ ਦੱਸਦੇ ਨੇ, ਕਹਿੰਦੇ ਨੇ ਕਿ ਨਾਹਿਨ ਗੁਣ ਨਾਹਿਨ ਕਿਛ ਵਿਦਿਆ, ਧਰਮ ਕੌਣ ਗਜ ਕੀਨਾ, ਨਾਨਕ ਬਿਰਦ ਰਾਮ ਕਾ ਦੇਖੋ ਅਭੈ ਦਾਨ ਤਹਿ ਦੀਨਾ। ਬੰਦਿਆਂ ਦੀ ਤਾਂ ਗੱਲ ਛੱਡ ਦਈਏ, ਜੇ ਕੋਈ ਜਾਨਵਰ, ਇੱਥੇ ਕਿਸ ਜਾਨਵਰ ਦਾ ਐਗਜ਼ਾਮਪਲ ਦਿੱਤਾ ਹੈ? ਗੱਜ ਦਾ, ਯਾਨੀ ਕਿ ਹਾਥੀ ਦਾ। ਜਦੋਂ ਹਾਥੀ ਫੜਿਆ ਗਿਆ, ਹਾਥੀ ਨੂੰ ਸ਼ਾਇਦ ਕਿਸੇ ਸ਼ਿਕਾਰੀ ਨੇ ਫੜ ਲਿਆ ਜਾਂ ਕਿਸੇ ਜਾਲ 'ਚ ਫਸ ਗਿਆ ਤੇ ਉਸ ਨੂੰ ਕੋਈ ਚਾਰਾ ਨਾ ਲੱਭਿਆ, ਤੇ ਅੰਤ ਦੇ ਵਿੱਚ ਕਿੱਥੇ ਚਲਾ ਗਿਆ? ਪਰਮੇਸ਼ਰ ਦੀ ਸ਼ਰਨ ਦੇ ਵਿੱਚ। ਤੇ ਪਰਮੇਸ਼ਰ ਨੇ ਉਸ ਨੂੰ ਅਭੈ ਦਾਨ ਦਿੱਤਾ, ਮੁਕਤੀ ਦਾ ਦਾਨ ਦਿੱਤਾ। ਹੁਣ ਹਾਥੀ ਨੇ ਕਿਹੜੀ ਕੋਈ ਵਿੱਦਿਆ ਲਈ ਸੀਗੀ, ਕਿਹੜਾ ਕੋਈ ਧਰਮ ਦਾ ਕੰਮ ਕੀਤਾ ਸੀਗਾ? ਹੁਣ ਬਖਸ਼ਿਆ ਕਿਵੇਂ ਗਿਆ? ਕਿਉਂਕਿ ਦੇਖੋ, ਸਾਡੀ ਜਿਹੜੀ ਜੋਤ ਹੈ, ਜਿਹੜਾ ਸਾਡਾ ਮਨ ਹੈ, ਉਹ ਕਿੱਥੇ ਹੈ? ਨੇਤਰਾਂ ਦੇ ਵਿੱਚ। ਤੇ ਇਹਨਾਂ ਨੇਤਰਾਂ ਨਾਲ ਹੀ ਅਸੀਂ ਪੂਰੇ ਸੰਸਾਰ ਨੂੰ ਤਾਂ ਦੇਖ ਰਹੇ ਹਾਂ, ਪਰ ਇਹ ਨੇਤਰ ਕਦੇ ਨੀਵੇਂ ਨਹੀਂ ਹੋਏ, ਇੱਥੇ ਨਹੀਂ ਗਏ ਜਿੱਥੋਂ ਪਰਮੇਸ਼ਰ ਸਾਨੂੰ ਸੁਆਸ ਦੇ ਕੇ ਪਾਲ ਰਿਹਾ, ਕਿਉਂਕਿ ਇੱਥੋਂ ਹੀ ਪਰਮੇਸ਼ਰ ਦੀ ਸ਼ਰਨ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਤੇ ਅਸੀਂ ਇੱਥੋਂ ਹੀ ਨਹੀਂ ਕਦੇ ਧਿਆਨ ਲਾ ਕੇ ਦੇਖਿਆ, ਇੱਥੇ ਹੀ ਨਹੀਂ ਕਦੇ ਅਸੀਂ ਬੈਠੇ, ਬਸ ਇਹਨਾਂ ਅੱਖਾਂ ਰਾਹੀਂ, ਇਹਨਾਂ ਨੇਤਰਾਂ ਰਾਹੀਂ ਪੂਰੇ ਸੰਸਾਰ ਨੂੰ ਤਾਂ ਅਸੀਂ ਦੇਖ ਰਹੇ ਹਾਂ। ਜਦੋਂ ਅਸੀਂ ਦੇਖਦੇ ਹਾਂ ਕੋਈ ਜੀਵ ਬਹੁਤ ਜ਼ਿਆਦਾ ਨਿਰਾਸ਼ ਹੋਵੇ, ਕੋਈ ਉਹਦੇ ਕੋਲ ਰਾਹ ਨਾ ਹੋਵੇ, ਹਨਾ, ਸਾਰੇ ਸੰਗ ਸੰਗੀ ਸਾਥੀ ਉਹਦਾ ਜਿਹੜਾ ਹੈ ਸਾਥ ਛੱਡ ਜਾਣ, ਫਿਰ ਉਹ ਨੇਤਰ ਨੀਵੇਂ ਸੁੱਟ ਦਿੰਦਾ ਹੈ ਤੇ ਪਰਮੇਸ਼ਰ ਅੱਗੇ ਬੇਨਤੀ ਕਰਦਾ ਹੈ ਤੇ ਪਰਮੇਸ਼ਰ ਉਸ ਨੂੰ ਕੱਢ ਵੀ ਲੈਂਦਾ। ਹੁਣ ਬਹੁਤ ਸਾਰੇ ਜੀਵ ਕਹਿਣਗੇ ਐਵੇਂ ਕਿਵੇਂ ਹੋ ਸਕਦਾ ਹੈ? ਇਸ ਗੱਲ ਦੀ ਪ੍ਰੋੜਤਾ ਦਸਮ ਦੀ ਬਾਣੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਵੀ ਕਰ ਰਹੇ ਨੇ। ਕਹਿ ਰਹੇ ਨੇ ਕਿ ਗਾੜ ਪਰੀ ਗਜ ਪੈ ਜਬ ਹੀ ਤਿਹ ਨਾਕੇ ਤੇ ਪ੍ਰਭ ਰਾਖ ਲਿਓ। ਜਦੋਂ ਹਾਥੀ ਦੇ ਉੱਤੇ ਮੁਸੀਬਤ ਪਈ, ਉਹ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਗਿਆ। ਕਿੱਥੇ? ਇੱਥੇ ਉਹਦਾ ਧਿਆਨ ਗਿਆ ਤੇ ਪਰਮੇਸ਼ਰ ਨੇ ਉਸ ਨੂੰ ਰੱਖ ਲਿਆ, ਉਸ ਨੂੰ ਬਚਾ ਲਿਆ।